ਜ਼ਿਲ੍ਹਾ ਦਿਹਾਤੀ ਪਟਿਆਲਾ ਦੇ, ਸਾਊਥ ਦੇ ਅੱਜ ਸਾਡੇ ਨਾਲ ਖੁਸ਼ੀ ਮਨਾ ਰਹੇ ਨੇ। ਇਹ ਜੋ ਬਿਹਾਰ ਦੇ ਵਿੱਚ ਇਲੈਕਸ਼ਨ ਹੋਈ ਆ, ਉਹਦੇ ਵਿੱਚ ਬੰਪਰ ਜਿੱਤ ਹੋਈ ਆ। ਅਸੀਂ ਆਜੋ ਦੋ ਗੱਲਾਂ ਸਾਡੇ ਜ਼ਿਲ੍ਹਾ ਪ੍ਰਧਾਨ ਜੀ ਨਾਲ ਕਰਦੇ ਹਾਂ। ਪ੍ਰਧਾਨ ਸਾਹਿਬ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ।
Thank you ਜੀ, ਧੰਨਵਾਦ।
ਅਸੀਂ ਪੁੱਛਣਾ ਚਾਹੁੰਦੇ ਹਾਂ ਕਿ ਇਹ ਬੰਪਰ ਜਿੱਤ ਬਾਰੇ ਤੁਹਾਨੂੰ ਕੀ, ਮੈਂ ਪਹਿਲਾਂ ਸਿੱਧਾ ਹੀ ਸਵਾਲ ਪੁੱਛਦਾ ਕਿ ਤੁਹਾਨੂੰ ਇਹ ਉਮੀਦ ਹੈ ਸੀ ਵੀ ਤੁਸੀਂ ਇੰਨੀਆਂ ਸੀਟਾਂ ਲੈ ਜਾਓਗੇ?
ਕਿਉਂਕਿ ਉਮੀਦ ਸਾਨੂੰ ਬਹੁਤ ਜ਼ਿਆਦਾ ਸੀ। ਉੱਥੇ ਨਿਤੀਸ਼ ਕੁਮਾਰ ਜੀ ਨੇ, ਜੋ ਕਿ ਸਹਿਯੋਗੀ ਪਾਰਟੀ ਬੀਜੇਪੀ ਦੀ ਹੈਗੀ ਆ ਉਹ, ਤੇ ਮੁੱਖ ਮੰਤਰੀ ਸੀਗੇ, ਉਹਨਾਂ ਨੇ ਕੰਮ ਇੰਨੇ ਕੀਤੇ ਤੇ ਲੋਕਾਂ ਨੂੰ ਨਾਲ ਪੂਰਾ ਜੋ ਵੀ ਸਹਿਯੋਗ ਆ ਲੋਕਾਂ ਦਾ ਉਹਨਾਂ ਨੇ ਕੀਤਾ। ਉਸ ਦੇ ਕਾਰਨ ਨਰਿੰਦਰ ਮੋਦੀ ਜੀ ਦੀ ਜੋ ਸੋਚ ਹੈ, ਉਹਦੇ ਮੁਤਾਬਕ ਸਾਨੂੰ 101 ਸੀਟ ਚੋਂ 95 ਸੀਟਾਂ ਤੇ ਅਸੀਂ ਅੱਜ ਅੱਗੇ ਆ। ਬਹੁਤ ਵੱਡੀ ਪ੍ਰਾਪਤੀ ਹੈ ਇਹ ਬੀਜੇਪੀ ਲਈ।
ਸਾਰੇ ਮੁੱਦਿਆਂ ਦੇ ਵਿੱਚ ਇੱਕ ਮੁੱਦਾ ਚੱਲ ਰਿਹਾ ਸੀਗਾ ਕਿ ਤੁਸੀਂ ਵੋਟ ਚੋਰੀ ਕਰਿਆ, ਵੋਟ ਚੋਰੀ, ਗੱਦੀ ਛੋੜ ਚੱਲ ਰਿਹਾ ਸੀ ਕਾਂਗਰਸ ਦਾ। ਤੁਹਾਨੂੰ ਕਿਤੇ ਨਾ ਕਿਤੇ ਲੱਗਦਾ ਵੀ ਇਹ ਕਾਂਗਰਸ ਦੇ ਉੱਤੇ ਭਾਰੀ ਪੈ ਗਿਆ, ਜਿਹੜਾ ਕਾਂਗਰਸ ਇੱਕ ਸੀਟ ਦੇ ਉੱਤੇ ਹੀ ਸਿਮਟ ਗਈ ਉੱਤੇ?
ਉਹਦਾ ਰਿਜ਼ਲਟ ਅੱਜ ਉਹਨਾਂ ਨੂੰ ਬਿਹਾਰ 'ਚ ਮਿਲ ਹੀ ਗਿਆ। ਰਾਹੁਲ ਗਾਂਧੀ ਦੀ ਜੇ ਸੋਚ ਇਦਾਂ ਦੀ ਹੈਗੀ ਆ, ਇਸ ਕਰਕੇ ਉਹ ਅੱਜ ਇੰਡੀਆ 'ਚ ਸਾਰੀਆਂ ਸਟੇਟਾਂ ਤੋਂ ਬਾਹਰ ਹੁੰਦਾ ਜਾ ਰਿਹਾ। ਸੋ ਕਾਂਗਰਸ ਪਾਰਟੀ ਲਈ ਇੱਕ ਬਹੁਤ ਮਾੜਾ ਅੱਜ ਦੁਖਾਂਤ ਆ ਇਹ, ਜੋ ਕਿ ਉਹ ਕੋਈ ਮੁੱਦਿਆਂ ਦੀ ਲੜਾਈ ਨਹੀਂ ਲੜਦੇ ਬਿਲਕੁਲ। ਉਹ ਬੀਜੇਪੀ ਦੇ ਉੱਪਰ ਬਲੇਮ ਤੋਂ ਵੱਧ ਹੋਰ ਉਹਨਾਂ ਦੇ ਕੋਲ ਕੋਈ ਇਦਾਂ ਦਾ ਮੁੱਦਾ ਹੀ ਨਹੀਂ ਹੈਗਾ।
ਹੁਣ ਇਸ ਤੋਂ ਬਾਅਦ ਬੰਗਾਲ ਦੀ ਇਲੈਕਸ਼ਨ ਆ ਰਹੀ ਹੈ, ਬੰਗਾਲ ਦੀ ਇਲੈਕਸ਼ਨ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਉੱਥੇ ਵੀ ਬੰਪਰ ਜਿੱਤ ਹੋਏਗੀ ਬੀਜੇਪੀ ਦੀ, ਇਹਦੇ 'ਚ ਕੋਈ ਸ਼ੱਕ ਨਹੀਂ। ਤੇ ਆਉਣ ਵਾਲਾ 2027 ਪੰਜਾਬ ਲਈ ਵੀ ਇੱਕ ਅੱਜ ਤੋਂ ਹੀ ਇਹਦੀ ਨੀਂਹ ਬੰਨ੍ਹੀ ਗਈ ਆ ਤੇ ਆਉਣ ਵਾਲੇ ਟਾਈਮ 'ਚ 2027 'ਚ ਵੀ ਅਸੀਂ ਪੰਜਾਬ 'ਚ ਸਰਕਾਰ ਬਣਾਵਾਂਗੇ। ਇਸ ਕਰਕੇ ਸਾਨੂੰ ਬੜੀ ਖੁਸ਼ੀ ਅੱਜ ਸਾਡੇ ਜਿਹੜੇ ਵਰਕਰ ਆ, ਜੋ ਅੱਜ ਸਾਡੇ ਕਾਰਿਆਕਰਤਾ, ਉਹਨਾਂ 'ਚ ਬਹੁਤ ਹੌਸਲਾ ਤੇ ਉਹਨਾਂ ਨੂੰ ਬਹੁਤ ਖੁਸ਼ੀ ਦਾ ਮਾਹੌਲ ਬਣਿਆ ਹੋਇਆ ਤੇ ਭੰਗੜੇ ਪਾ ਰਹੇ ਆ, ਸਾਡੇ ਢੋਲ ਢਮੱਕਿਆਂ ਨਾਲ ਲੱਡੂ ਵੰਡ ਰਹੇ ਨੇ। ਇਸ ਕਰਕੇ ਮੈਂ ਸਾਰੇ ਸਾਡੇ ਵਰਕਰਾਂ ਨੂੰ ਲੱਖ ਲੱਖ ਵਧਾਈ ਦਿੰਦਾ।
ਤੁਸੀਂ ਆਪਣੇ ਇਲਾਕੇ ਦੇ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਅਸੀਂ ਇਹੀ ਕਹਾਂਗੇ ਕਿ ਸਾਰੀਆਂ ਪਾਰਟੀਆਂ ਦਾ ਆਪਾਂ ਨੇ ਜੋ ਹਾਲਾਤ ਆ ਦੇਖ ਲਿਆ, ਆਪਾਂ ਬਦਲਾਅ ਵੀ ਕਰਕੇ ਦੇਖ ਲਿਆ। ਸੋ ਅੱਜ ਅਸੀਂ ਇਹ ਗੱਲ ਸਾਰੇ ਸਾਡੇ ਪੰਜਾਬ ਵਾਸੀਆਂ ਨੂੰ ਬੇਨਤੀ ਕਰਦੇ ਹਾਂ ਕਿ ਇੱਕ ਵਾਰੀ ਬੀਜੇਪੀ ਲਈ ਵੀ ਟਾਈਮ ਦਈਏ ਆਪਾਂ ਤੇ ਉਹਨਾਂ ਦਾ ਜੋ ਕੰਮਕਾਰ ਆ, ਕਿਉਂਕਿ ਆਉਣ ਵਾਲੇ ਤੁਸੀਂ ਇੱਕ ਗੱਲ ਬੜੀ ਕਲੀਅਰ ਜੀ ਆ, ਬੀਜੇਪੀ ਦੀਆਂ ਜਿੱਥੇ ਵੀ ਸਰਕਾਰਾਂ ਨੇ, ਉਹ ਇੱਕ ਵਾਰੀ ਨਹੀਂ ਬਣੀਆਂ, ਸੱਤ-ਸੱਤ ਵਾਰੀ ਬਣੀਆਂ। ਅੱਜ ਜਿਹੜੀ ਬਿਹਾਰ 'ਚ ਵੀ ਸਾਡੀ ਜਿੱਤ ਹੋਈ ਆ, ਇਹ ਪੰਜਵੀਂ ਵਾਰ ਮੁੱਖ ਮੰਤਰੀ ਨਿਤੀਸ਼ ਕੁਮਾਰ ਜੀ ਬਣ ਰਹੇ ਆ। ਸੋ ਇੱਕ ਵਾਰੀ ਅਸੀਂ ਚਾਹੁੰਦੇ ਹਾਂ ਵੀ ਪੰਜਾਬ ਵੀ ਸਾਨੂੰ ਬੀਜੇਪੀ ਨੂੰ ਮੌਕਾ ਦੇਵੇ, ਅਸੀਂ ਉਰੇ ਵਧੀਆ ਕੰਮ ਕਰਕੇ ਦਿਖਾਈਏ।
ਬਸ, ਬਹੁਤ ਬਹੁਤ ਧੰਨਵਾਦ। ਅਸੀਂ ਤੁਹਾਡਾ ਬਹੁਤ ਬਹੁਤ ਮੁਬਾਰਕਾਂ ਸਾਰੀ ਟੀਮ ਨੂੰ। ਜੈ ਸ਼੍ਰੀ।